ਗਿਆਨ ਜੱਗੀ ਕੋਈ ਹਾਰ ਨਹੀਂ, ਭਾਈ ਧਰਮ ਦੇ ਭਾਈ ਉਸਾਰਦੇ ਨੇ, ਭਾਈਆਂ ਬਿਨਾਂ ਸੋਹਣ ਸੰਸਾਰ ਨਹੀਂ। ਦੋਨੇ ਭਰਾ ਖੇਡਦੇ ਨੇ, ਪਰ ਉਧਰਲੇ ਪਾਸੇ ਲੋਗੜੇ ਵਾਲਾ ਤਕੜਾ ਜੱਫਾ ਲਾ ਕੇ ਨੌਜਵਾਨ ਆਪਣੀ ਟੀਮ ਦੇ ਲਈ ਤਕੜੇ ਅੰਕ ਦਾ ਵਾਧਾ ਕਰਦਾ ਹੋਇਆ। ਚੋਟੀ ਦੇ ਵਿੱਚ ਦੀਪਕ ਆਇਆ ਹੈ ਸਾਡਾ ਵੀਰ ਮਹਿਲਾਂ ਵਾਲਾ, ਔਰ ਜਿਹਨੇ ਸੰਗਰੂਰ ਬਰਨਾਲਾ ਲੀਗ ਦੇ ਵਿੱਚ ਬੈਸਟ ਰੇਡਰ ਹੋਣ ਦਾ ਮਾਣ ਪ੍ਰਾਪਤ ਕੀਤਾ ਸ਼ਹਿਰ ਵਾਲੇ
ਪਿੰਡ ਦੀ। ਲਓ ਭਾਈ ਫਿਰ ਰੇਡ, ਇੰਦਰ ਦੀ ਰੇਡ ਤੇ ਦੀਪੂ ਜੱਫਾ ਲਾ ਰਿਹਾ, ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਆਪਣੀ ਟੀਮ ਲਈ, ਕਹਿੰਦੇ ਕਮਾਲ ਕਰਦਾ ਹੋਇਆ। ਝਨੇੜੀ ਵਾਲਾ ਸਤਿਗੁਰ ਕਹਿੰਦਾ ਵੀ ਘਰਾਟਾਂ ਵਾਲਾ ਜੈਲਰ ਚੱਲਦੇ ਮੈਚ ਦੇ ਦਰਮਿਆਨ ਅੰਦਰ ਦੀ ਗੁਜ਼ਰਿਆ, ਰੁਪਈਆ 500 ਜੁਰਮਾਨਾ, ਰੁਪਈਆ 500 ਜੁਰਮਾਨਾ ਗਾ ਸਰਦਾਰ ਗੁਰਮੇਲ ਦਾਸ ਜੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ। ਸੋ ਇੱਕ ਬਹੁਤ ਵੱਡਾ ਉਪਰਾਲਾ ਨਵੇਂ ਮੁੰਡਿਆਂ ਦੇ ਲਈ ਕੀਤਾ ਗਿਆ। ਸੋ ਆਹ ਤੁਸੀਂ ਸਾਹਮਣੇ ਜੋ ਖੇਡ ਗਰਾਊਂਡ ਦੇਖ ਰਹੇ ਹੋ ਪਿੰਡ ਧਾਂਦਰਾ, ਜਿੱਥੇ ਸੰਗਰੂਰ ਕਬੱਡੀ ਲੀਗ ਚੱਲ ਰਹੀ ਹੈ ਤੇ ਸੰਗਰੂਰ ਕਬੱਡੀ ਲੀਗ ਦਾ ਇਹ ਦੂਜਾ ਟੂਰਨਾਮੈਂਟ ਪਿੰਡ ਧਾਂਦਰੇ ਪ੍ਰਾਈਮ ਵੀਜ਼ਾ ਐਡਵਾਈਜ਼ਰ ਵਾਲੇ ਭਰਾਵਾਂ ਨੇ ਜਿਹੜਾ ਆਪਣੇ ਵੀਰਾਂ ਦੇ ਨਾਲ ਮਿਲ ਕੇ ਸੋ ਕਰਵਾਇਆ। ਇਹ ਲੀਗ ਦੇ ਜੋ ਸਾਡੇ ਮੇਨ ਭਰਾ ਨੇ, ਜਿਨ੍ਹਾਂ ਦੀ ਬਦੌਲਤ ਇਹ ਸ਼ੁਰੂਆਤ ਹੋਈ ਹੈ, ਬਬਲੂ ਜੱਖਲਾਂ ਹੋਰੀ ਤੇ ਸੀਪਾ USA, Jassa Australia ਤੇ ਸਾਰੇ ਸਾਡੇ ਜੋ ਜਸ਼ਨ ਮਹਿਲਾਂ ਹੋਰੀ ਤੇ ਆਪਣਾ ਜੈਲਦਾਰ ਵੀਰ ਹੋਰੀ, ਸੱਤੇ ਝਨੇੜੀ, ਡੈਨੀ ਦੜਬਾ ਜੀ, ਉਹ ਵੀ ਮੇਨ ਪ੍ਰਬੰਧਕ ਨੇ ਇਸ ਲੀਗ ਦੇ। ਸੋ ਬਹੁਤ ਚੰਗਾ ਉਪਰਾਲਾ, ਜਮੀ ਬਿਲਕੁਲ ਨਵੇਂ ਮੁੰਡੇ, ਸੋ 35 ਸਾਲ ਤੋਂ ਘੱਟ ਵਾਲੇ ਮੁੰਡੇ ਆ ਸਾਰੇ। ਸੋ ਸ਼ੁਰੂਆਤ ਹੋਈ, ਬਹੁਤ ਸੋਹਣੇ ਮੈਚ ਹੋਏ। ਸੋ ਬਾਬਾ ਜੀ ਤੋਂ ਅਰਦਾਸ ਕਰਵਾਈ ਗਈ। ਸ਼ੁਰੂ ਹੋਣ ਤੋਂ ਪਹਿਲਾਂ ਕੋਈ ਵੀ ਆਪਾਂ ਆਪਣੇ ਘਰ ਦੇ ਵਿੱਚ ਵੀ ਜਾਂ ਆਪਾਂ ਸਾਂਝਾ ਕੰਮ ਕਰਦੇ ਹਾਂ ਤਾਂ ਗੁਰੂ ਮਹਾਰਾਜ ਦਾ ਆਪਾਂ ਓਟ ਆਸਰਾ ਲੈਂਦੇ ਹਾਂ। ਸੋ ਬਹੁਤ ਸੋਹਣੇ ਬਈ ਮੈਚ ਹੋਏ, ਬਰਾਬਰ ਦੇ ਪਲੇਅਰ ਸੀ, ਇੱਕੋ ਜਿਹੀਆਂ ਉਮਰਾਂ ਸੀ, ਸੋ ਇੱਕੋ ਜਿਹੇ ਵਜਨ ਸੀ, ਐਨ ਆਨੰਦ ਆਇਆ। ਜਿੰਨੇ ਮੈਚ ਹੋਏ ਸਾਰੇ ਅੱਧੇ ਅੱਧੇ ਤੇ ਹੋਏ ਤੇ ਬਹੁਤ ਇਹਦਾ ਮਤਲਬ ਆਪਣੇ ਹਿਸਾਬ 'ਚ ਹੀ ਬਜਟ ਆ ਇਹਦਾ, ਕੋਈ ਜ਼ਿਆਦਾ ਮਹਿੰਗਾ ਨਹੀਂ ਕੋਈ ਸਿਸਟਮ ਹੈਗਾ। 16 ਟੀਮਾਂ ਨੇ, 1,10,000 ਇਹਦਾ ਬਜਟ ਆ, ਜਿਸ ਦੇ ਵਿੱਚ ਪਲੇਅਰਾਂ ਦਾ ਪਾਰਟੀਸਪੇਟ, ਇਨਾਮ ਤੇ ਕਮੈਂਟੇਟਰ, ਰੈਫਰੀ ਲਾਈਵ ਹੈ ਨਾ, ਸੋ ਸਾਰਾ ਸਿਸਟਮ ਆ ਜਾਂਦਾ। ਜੇ ਕਿਸੇ ਵੀਰ ਭਰਾ ਨੇ ਆਪਣੇ ਪਿੰਡ ਦੇ ਵਿੱਚ ਲੀਗ ਕਰਵਾਉਣੀ ਹੋਵੇ ਤਾਂ ਸਾਡੇ ਪ੍ਰਬੰਧਕਾਂ ਦੇ ਨਾਲ ਸਾਡੇ ਸਤਿਗੁਰ ਝਨੇੜੀ ਹੋਰੀ, ਡੈਨੀ ਦੜਬਾ ਜੀ ਤੇ ਹੋਰ ਜਿਹੜੇ ਵੀਰ ਨੇ ਸਾਡੇ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਆਹ ਬਾਈ ਦਾ ਗਾਣਾ ਬੜਾ ਘੈਂਟ ਗਾਇਆ ਨੇ, ਸੁਣਦੇ ਹਾਂ ਜੀ।
ਪ੍ਰੀਤ ਢੀਂਡਸੇ ਦੇ ਯਾਰ ਨਹੀਂ ਹੋਰ ਕਿਸੇ ਨਾਲ ਦੇ। ਹੋ ਜਿਹਦੀ ਪੱਕੀ ਆ ਜ਼ਬਾਨ ਸਾਡੀ ਤੂਤ ਦੀ ਤਰ੍ਹਾਂ, ਹਾਂ ਪੱਕੀ ਆ ਜ਼ਬਾਨ ਸਾਡੀ ਤੂਤ ਦੀ ਤਰ੍ਹਾਂ। ਹੋ ਜਾਣੀ ਨਾਲ ਟਹਿਰ ਜਿਵੇਂ ਢੱਲ ਗੋਰੀਏ। ਹੋ ਯਾਰੀ ਜੱਟ ਦੀ, ਹੋ ਯਾਰੀ ਜੱਟ ਦੀ ਰਕਾਨੇ ਦੇ ਕੇ ਆ ਕੇ ਧਾਂਦਰੇ ਨੀ ਫੱਟੇ 'ਚ ਕੱਢੇ ਕਿੱਲ ਵਰਗੀ। ਹੋ ਏਰੀਏ 'ਚ ਠੁੱਕ ਕੇ
ਹੁੰਦੀ ਸੀ, ਉਹ ਆਹ ਟਾਈਮ ਨੂੰ ਕਬੱਡੀ ਸਮਾਪਤ ਹੋ ਜਾਂਦੀ ਸੀ। ਤੁਸੀਂ ਵੀ ਦਿਨੇ ਦਿਨੇ ਘਰੇ ਚਲੇ ਜਾਂਦੇ ਸੀਗੇ ਤੇ ਖਿਡਾਰੀ ਵੀ ਟਾਈਮ ਨਾਲ ਆਪਣੇ ਘਰੇ ਜਾਂਦੇ ਸੀਗੇ। ਤੇ ਅੱਜ ਆਹ ਉਪਰਾਲਾ ਚੰਗਾ ਲੱਗਿਆ, ਇੱਕ ਤੇ ਧਾਂਦਰੇ ਦੇ ਨਾਂ ਤੇ, ਇੱਕ ਸਾਡੀ ਸੰਗਰੂਰ ਕਬੱਡੀ ਲੀਗ ਦੇ ਨਾਂ ਤੇ ਜ਼ੋਰ ਨਾਲ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸਾਡੇ ਆਸਰਾ ਵੈਲਫੇਅਰ ਫਾਊਂਡੇਸ਼ਨ ਧੂਰੀ ਵੱਲੋਂ ਕੱਪ ਕਰਵਾਇਆ ਗਿਆ ਗਾ। ਸਾਡੇ ਛੋਟੇ ਭਰਾ ਦਾ।
ਆ ਸੱਤਾ ਝਨੇੜੀ ਜੀ।
ਹੋਣਾ, ਟੀਮਾਂ ਦੋਨੋਂ ਖੇਡ ਮੈਦਾਨ ਦੇ ਵਿੱਚ ਆ ਗਈਆਂ। ਉਧਰ ਸਾਡੇ ਜੱਗੀ ਝਨੇੜੀ ਵੀ ਆ ਗਿਆ, ਸਾਡੇ ਸਾਧੂ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਡੇ ਕੋਲ ਪੁੱਜੇ ਆ ਜੱਗੀ ਝਨੇੜੀ ਜੀ।
ਕੀ ਹਾਲ ਆ ਬਈ? ਕਿਵੇਂ ਲੱਗ ਰਿਹਾ ਅੱਜ ਸੰਗਰੂਰ ਕਬੱਡੀ ਲੀਗ ਖੇਡ ਕੇ?
ਬਹੁਤ ਵਧੀਆ ਬਈ, ਬਹੁਤ ਵਧੀਆ, ਐਨ ਮੈਚ ਵਧੀਆ ਹੋ ਰਹੇ ਨੇ ਸਾਰੇ ਮੈਚ।
ਠੀਕ ਆ। ਤੁਸੀਂ ਕਿਹੜੀ ਟੀਮ ਦਾ ਹਿੱਸਾ ਬਣੇ ਹੋਏ ਹੋ?
ਰੋਗਲੇ ਦਾ ਵੀਰੇ।
ਸਾਰੀ ਟੀਮ ਪ੍ਰੋਪਰ ਆ?
ਹਾਂਜੀ ਵੀਰੇ, ਸਾਰੀ।
ਨਰੋਲ?
ਨਰੋਲ ਆ ਜੀ।
ਠੀਕ ਆ।
ਧਰਵਿੰਦਰ ਸਿੱਧੂ ਨੇ ਇੱਕ ਟੀਮ ਸਪਾਂਸਰ ਕਰੀ ਹੈ ਤੇ ਦੂਸਰੀ ਟੀਮ ਕਹਿੰਦੇ।
ਕੀ ਹਾਲ ਆ ਜੀ ਅਮਰਤ ਜੀ? ਅੱਜ ਜਿਹੜੀ ਸੰਗਰੂਰ ਕਬੱਡੀ ਲੀਗ ਚੱਲ ਰਹੀ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਧਰਵਿੰਦਰ ਸਿੱਧੂ ਸ਼ੇਰੋਂ ਵਾਲਾ।
ਵਧੀਆ ਉਪਰਾਲਾ ਖਿਡਾਰੀਆਂ ਵਾਸਤੇ।
ਆਪਣੀ ਟੀਮ ਲੈ ਕੇ ਪੁੱਜੇ ਜਿਹੜੇ ਸਪਾਂਸਰ।
ਆ ਰਾਜੂ ਆ ਸਾਡਾ ਭਰਾ। ਤੇ ਰਾਜੂ, ਅੱਜ ਤੁਸੀਂ ਲੀਗ ਖੇਡ ਰਹੇ ਹੋ, ਸੰਗਰੂਰ ਕਬੱਡੀ ਲੀਗ 2025, ਕਿਵੇਂ ਲੱਗ ਰਿਹਾ ਖੇਡ ਕੇ?
ਧਰਵਿੰਦਰ ਸਿੱਧੂ ਦਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪੂਰਾ ਸਿਰਾ।
ਸਵਰਗੀ ਪ੍ਰਧਾਨ ਗੁਰਮੇਲ ਸਿੰਘ ਜੀ ਦਿੜਬਾ।
ਹਾਂ ਬੱਬੂ।
ਅੰਤਰਰਾਸ਼ਟਰੀ ਕੋਚ ਤੇ ਸਵਰਗੀ ਸੰਦੀਪ ਨੰਗਲ ਅੰਬੀਆਂ, ਸਾਬਕਾ ਕਪਤਾਨ ਇੰਗਲੈਂਡ ਦੀ ਟੀਮ ਦਾ, ਉਹਨਾਂ ਦੀ ਯਾਦ ਨੂੰ ਸਮਰਪਿਤ ਕੀਤੀ ਗਈ ਇਹ ਸੰਗਰੂਰ ਕਬੱਡੀ ਲੀਗ ਹੈ ਔਰ ਇਹਦਾ ਜਿਹੜਾ ਟਾਈਟਲ ਹੈ, ਥੀਮ ਹੈ ਯੁੱਧ ਨਸ਼ਿਆਂ ਵਿਰੁੱਧ।
ਕੀ ਹਾਲ ਆ? ਆ ਆਪਣਾ ਕਾਲਾ ਪ੍ਰਧਾਨ, ਸ਼ੇਰੋਂ ਦੀ ਟੀਮ ਦਾ ਕੋਚ ਆ। ਕਾਲਾ ਪ੍ਰਧਾਨ ਜੀ, ਕੀ ਹਾਲ ਆ? ਅੱਜ ਜਿਹੜੀ ਸੰਗਰੂਰ ਕਬੱਡੀ ਲੀਗ 2025 ਖੇਡੀ ਜਾ ਰਹੀ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਬਈ ਇਹ ਬਹੁਤ ਵਧੀਆ ਲੀਗ ਚਲਾਈ ਆ, ਨਵੇਂ ਪਲੇਅਰਾਂ ਨੂੰ ਮੌਕਾ ਮਿਲੂ। ਜਿਹੜੀ ਲੀਗ ਚੋਂ ਇਹ ਨਿਕਲਣ, ਵਧੀਆ ਪਲੇਅਰ ਨਿਕਲਣਗੇ, ਉਹ ਮੰਨ ਲਓ ਓਪਨ 'ਚ ਵਧੀਆ ਪ੍ਰਦਰਸ਼ਨ ਕਰਨਗੇ, ਬਾਹਰ ਵੀ ਜਾਣਗੇ ਵਿੱਚੋਂ ਕੋਈ ਪਲੇਅਰ। ਜਿਵੇਂ ਪਹਿਲਾਂ ਆਪਣੀ ਸੰਗਰੂਰ ਬਰਾੜ ਲੀਗ ਚੱਲੀ ਸੀ, ਉਹ 'ਚੋਂ ਵੀ ਬਹੁਤ ਪਲੇਅਰ ਓਪਨ 'ਚ ਵਧੀਆ ਪ੍ਰਦਰਸ਼ਨ ਕਰਿਆ ਉਹਨਾਂ ਨੇ। ਇਹ 'ਚੋਂ ਵੀ ਬਹੁਤ ਪਲੇਅਰ ਇਹ ਨਿਕਲਣਗੇ ਵੀ ਜਿਹੜੇ ਓਪਨ 'ਚ ਵਧੀਆ ਆਪਦਾ ਪ੍ਰਦਰਸ਼ਨ ਕਰਨਗੇ ਜੀ।
ਇੱਕ ਡਾਣਾ ਗਾ, ਇੱਕ ਸਿਮਰਾ ਗਾ, ਕੌਣ ਬੱਲੇ ਬੱਲੇ ਕਰਾਵੇਗਾ? ਆਹ ਪੈਂਦੀ ਹੋਈ ਕਬੱਡੀ ਹੈ। ਹਰ ਕੌਣ ਦੇ ਵਿੱਚ ਬੋਲੇਗਾ ਧਾਵਾ ਗਾ, ਆਹ ਕੌਣ ਠੱਲ ਪਾਉਂਦਾ, ਕੌਣ ਕੌਣ
ਪੈ ਗਈ, ਪੈ ਗਈ ਪੁੱਠੀ, ਪੈ ਗਈ ਬਾਈ, ਪੈ ਗਈ।
ਆਪਣੀ ਟੀਮ ਦੇ ਤਕੜੇ ਪੱਤਲ ਤੇ ਸਰੀਰ ਵਾਲਾ ਆਹ ਕਿਤੇ ਚੋਟੀ ਦਾ ਜੱਫਾ ਲਾ ਗਿਆ, ਬੱਲੇ ਬੱਲੇ ਕਰਵਾ ਗਿਆ ਆਪਣੀ ਟੀਮ ਦੇ ਲਈ। ਜੱਫਾ ਪਰ ਫੌਜੀ ਤਜਰਬਾ ਰੱਖਣ ਵਾਲਾ ਪਲੇਅਰ ਤੇ ਨੰਬਰ ਰੇਡਰ ਦੇ ਸਿਰ ਹੋ ਗਿਆ। ਖੜਿਆਲ ਸਾਹਿਬ, ਸਾਡਾ ਦੇ ਭਰਾ ਦੇ ਕਬੱਡੀ।